ਜੋ ਕੁਝ ਕਬੀਰ ਬਾਰੇ ਕਹਿੰਦੀ ਹੈ, ਕਬੀਰ ਨੇ ਛੁਪਾਇਆ ਨਹੀਂ, ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਹੈ, ਮੇਰੀ ਮਾਂ ਮੈਨੂੰ ਕੀ ਕਹਿੰਦੀ ਹੈ। ਮਾਂ ਇੱਕ ਦਿਨ ਮੁਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਪਈ ਹੈ, ਤੰਗ ਆ ਕੇ, ਦੁਖੀ ਹੋ ਕੇ। ਇੱਕ ਦੋਏ ਮੰਦਰ, ਇੱਕ ਦੋਏ ਬਾਟ, ਹਮਕੋ ਸਾਥਰ, ਉਨਕੋ ਖਾਟ। ਇੱਕ ਦੋ ਸਾਧੂ ਘਰ ਦੇ ਵਿੱਚ ਜੁੜੇ ਹੀ ਰਹਿੰਦੇ ਨੇ, ਸਤਸੰਗ ਚੱਲਦਾ ਹੀ ਰਹਿੰਦਾ ਹੈ। ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ, ਕਬੀਰ ਦਾ ਘਰ ਕਿੱਥੇ, ਘਰ ਕਿੱਥੇ? ਕਹਿੰਦੇ, ਮੈਂ ਤੰਗ ਆ ਗਈ ਹਾਂ। ਦੋਵਾਂ ਨੂੰ ਰੁਖਸਤ ਕਰਦੀਆਂ ਚਾਰ ਆ ਜਾਂਦੇ ਨੇ, ਚਾਰਾਂ ਨੂੰ ਰੁਖਸਤ ਕਰਦੀਆਂ ਛੇ ਆ ਜਾਂਦੇ ਨੇ। ਹਰ ਵਕਤ ਘਰ ਦੇ 'ਚ ਭੀੜ ਬਣੀ ਰਹਿੰਦੀ ਹੈ। ਇੱਕ ਦੋਏ ਮੰਦਰ, ਇੱਕ ਦੋ ਤੇ ਹਰ ਵਕਤ ਘਰ ਦੇ 'ਚ ਰਹਿੰਦੇ ਨੇ, ਬਣੇ ਹੀ ਰਹਿੰਦੇ ਨੇ। ਉਹ ਰੁਖਸਤ ਹੁੰਦੇ ਨੇ, ਇੱਕ ਦੋਏ ਬਾਟ, ਰਸਤੇ 'ਚ ਬਾਟ, ਰਸਤੇ 'ਚ ਆਉਂਦੇ ਨੇ, ਪੁੱਛਦੇ ਰਹਿੰਦੇ ਨੇ, ਕਬੀਰ ਕਿੱਥੇ ਰਹਿੰਦਾ ਹੈ? ਅਸੀਂ ਕਬੀਰ ਨੂੰ ਜਾ ਕੇ ਮਿਲਣਾ ਹੈ, ਕਬੀਰ ਕੋਲ ਰਹਿਣਾ ਹੈ। ਹਮਕੋ ਸਾਥਰ ਉਨਕੋ ਖਾਟ। ਰਾਤ ਪੈ ਜਾਂਦੀ ਹੈ, ਹੁਣ ਘਰ ਦੇ ਗਿਣੇ ਚੁਣੇ ਬਿਸਤਰੇ ਤੇ ਚਾਰਪਾਈਆਂ, ਇਹ ਬਿਸਤਰੇ, ਇਹ ਚਾਰਪਾਈਆਂ, ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ ਹੈ। ਸਾਨੂੰ ਕਹਿੰਦੇ ਭੁੰਜੇ ਸੌ ਕੇ ਹੀ ਰਾਤ ਕੱਟੋ। ਮੂੰਡ ਪਲੋਸ ਕਮਰਬੰਦ ਪੋਥੀ, ਹਮਕੋ ਚਾਵਨ ਉਨਕੋ ਰੋਟੀ। ਬੜੇ ਚਾਅ ਨਾਲ ਮੈਂ ਤੇ ਲੋਈ ਘਰ ਦੇ ਵਾਸਤੇ ਭੋਜਨ ਬਣਾਉਂਦੇ ਹਾਂ, ਘਰ ਵਾਸਤੇ। ਔਰ ਆਪਣੇ ਬੱਚਿਆਂ ਵਾਸਤੇ, ਪੋਤਰਿਆਂ ਵਾਸਤੇ ਮੈਂ ਬਣਾਉਂਦੀ ਹਾਂ। ਰਾਤ ਪੈ ਜਾਂਦੀ ਹੈ, ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਹੈ। ਹੁਣ ਰਾਤ ਨੂੰ ਕਿਵੇਂ ਬਣਾਈਏ? ਕਹਿੰਦਾ, ਕੋਈ ਨਹੀਂ, ਛੋਲੇ ਚੱਬ ਕੇ ਰਾਤ ਕੱਟ ਲਓ, ਚਣੇ ਖਾ ਲਓ। ਇਹ ਮਾਂ ਕਹਿ ਰਹੀ ਹੈ, ਮੂੰਡ ਪਲੋਸ ਕਮਰਬੰਦ ਪੋਥੀ। ਇਹ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ, ਰੱਬ ਦੀਆਂ ਗੱਲਾਂ ਕਰਦੇ ਨੇ, ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ ਹੈ। ਤੇ ਹੁਣ ਰਾਤ ਨੂੰ ਅਚਨਚੇਤ ਕਿਸ ਤਰ੍ਹਾਂ ਬਣਾਈਏ, ਬੱਚਿਆਂ ਨੂੰ ਕਿਸ ਤਰ੍ਹਾਂ ਖਿਲਾਈਏ? ਇਹ ਕਹਿੰਦਾ, ਕੋਈ ਨਹੀਂ, ਭੁੱਜੇ ਹੋਏ ਚਣੇ ਖਾ ਲਓ, ਰਾਤ ਕੱਟ ਲਓ, ਕੋਈ ਗੱਲ ਨਹੀਂ। ਸੰਤ ਆਏ ਨੇ, ਭਗਤ ਆਏ ਨੇ। ਮੁੰਡਿਆ ਮੁੰਡਿਆ ਹੋਏ ਏਕ, ਇਹ ਮੁੰਡਿਆ ਬੂਡਤ ਕੀ ਟੇਕ। ਇਹ ਸਾਧੂ ਮੁੰਡੇ, ਇਹ ਮੇਰਾ ਮੁੰਡਾ, ਇਹ ਇੱਕ ਹੋ ਗਏ ਨੇ, ਮੇਰਾ ਘਰ ਡੋਬ ਕੇ ਰਹਿਣਗੇ, ਤਬਾਹ ਕਰਕੇ ਰਹਿਣਗੇ।
ਇੱਕ ਦਿਨ ਐਸਾ ਹੋਇਆ, ਭੀੜ ਬੜੀ ਹੋ ਗਈ, ਸੰਤ ਬਹੁਤ ਆ ਗਏ, ਇਤਨਾ ਰਾਸ਼ਨ ਪਾਣੀ ਘਰ ਦੇ ਚ ਨਹੀਂ ਸੀ। ਸੂਤ ਕੱਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ। ਉਹਦੀਆਂ ਬਣਾਣੀਆਂ ਸਨ ਚਦਰਾਂ ਤੇ ਖੇਸ, ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸਨ, ਚੰਗਾ ਲਾਭ ਹੋਣਾ ਸੀ। ਕਬੀਰ ਨੇ ਦੇਖਿਆ, ਹੁਣ ਇੰਨੇ ਸੰਤ ਆ ਗਏ ਨੇ, ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ, ਇਤਨਾ ਧਨ ਵੀ ਕੋਈ ਨਹੀਂ। ਸਤਰੰਗਾ ਸੂਤ ਹੀ ਵੇਚ ਕੇ ਆ ਗਿਆ। ਲਿਆਇਆ ਰਾਸ਼ਨ ਪਾਣੀ, ਸਾਰੀ ਰਾਤ ਲੰਗਰ ਚੱਲਦਾ ਰਿਹਾ। ਸੁਨੋ ਦੇਰਾਨੀ, ਸੁਨੋ ਜਠਾਨੀ, ਅਚਰਜ ਏਕ ਭਇਓ, ਕਬੀਰ ਦਾ ਸ਼ਬਦ ਹੈ। ਸਾਤ ਸੂਤ ਇਨ ਮੁੰਡਿਆ ਖੋਏ, ਮੁੰਡਿਆ ਕਿਉ ਨਾ ਮੋਇਓ। ਸਤਰੰਗਾ ਸੂਤਰ ਇਤਨੇ ਮਿਹਨਤ ਨਾਲ ਅਸੀਂ ਕੱਤਿਆ ਸੀ, ਉਹਦੇ ਖੇਸ ਬਣਾਉਂਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ। ਵੇਚ ਕੇ ਆ ਗਿਆ, ਸਾਰੀ ਰਾਤ ਲੰਗਰ ਚਲਾਇਆ, ਇਹ ਤੇ ਜੰਮਦਿਆਂ ਹੀ ਮਰ ਜਾਂਦਾ ਚੰਗਾ ਸੀ। ਇਹ ਮੁੰਡਿਆ ਕਿਉਂ ਨਾ ਮੋਇਓ, ਮਾਂ ਕਹਿੰਦੀ। ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇਗੀ। ਸਾਤ ਸੂਤ ਇਨ ਮੁੰਡਿਆ ਖੋਏ, ਮੁੰਡਿਆ ਕਿਉ ਨਾ ਮੋਇਓ। ਪਰਿਸਥਿਤੀ ਠੀਕ ਨਹੀਂ ਹੈ। ਪਹਿਲੇ ਤੇ ਮਾਂ ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਨੇ। ਦੂਸਰਾ, ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ, ਸਹਿਮਤ ਨਹੀਂ ਸੀ। ਕਾਰਨ ਇਹ ਸਾਫ਼ ਦੋਹਾਂ ਨੂੰ ਇਨਕਾਰ ਕਰਦਾ ਸੀ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਨਿਰਾਲੀ ਗੱਲਾਂ ਕਰਦਾ ਸੀ। ਕਹਿੰਦਾ, ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ, ਰਾਮ ਦਾ ਹੈ, ਪਰ ਮੈਂ ਹਿੰਦੂ ਮੁਸਲਮਾਨ ਨਹੀਂ ਹਾਂ। ਕੁਝ ਐਸੀਆਂ ਗੱਲਾਂ, ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ, ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ। ਇਹਦੇ ਉੱਤੇ ਚੋਰੀ ਦੇ ਇਲਜ਼ਾਮ ਲੱਗੇ, ਯਾਰੀ ਦੇ ਇਲਜ਼ਾਮ ਲੱਗੇ, ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਵੀ ਪਾਇਆ। ਫਿਰ ਇਹਨੂੰ ਸਜ਼ਾਏ ਮੌਤ ਸੁਣਾਈ, ਤੇ ਸਜ਼ਾਏ ਮੌਤ ਕਿਸ ਤਰ੍ਹਾਂ? ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਠੀਕ ਨਹੀਂ ਹੈ। ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ। ਬਈ ਹਾਥੀ ਦੇ ਪੈਰਾਂ ਥੱਲੇ ਇਸ ਨੂੰ ਕੁਚਲ ਦਿਓ। ਇਹਨੂੰ ਬੰਨ੍ਹ ਕੇ ਹਾਥੀ ਦੇ ਅੱਗੋਂ ਸੁੱਟ ਦਿੱਤਾ ਗਿਆ। ਹੁਣ ਕਬੀਰ ਆਪ